ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੀਆਂ ਦਾ ਤੁਹਾਨੂੰ ਅਗਲਾ ਦਿਨ ਦਿਖਾ ਰਹੇ ਹਾਂ ਜੀ। ਜੋ ਵੀ ਆਪਣੀ ਵੀਡੀਓ ਤੇ ਭੈਣ ਭਾਈ ਆਉਂਦੇ ਆ, ਮੈਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਉਹਨਾਂ ਦਾ। ਲਓ ਜੀ, ਆਹ ਆਪਾਂ ਫੋਟੋਆਂ ਕੁਛ ਲਹਾਈਆਂ ਤੇ ਇਹ ਮੇਰੀ ਸਹੇਲੀ ਦੀ ਮਾਤਾ ਜੀ ਆਏ ਹੋਏ ਸੀ। ਉਹ ਮੇਰੀ ਸਹੇਲੀ ਆਸਟ੍ਰੇਲੀਆ ਗਈ ਹੋਈ ਆ, ਉਹਨਾਂ ਨਾਲ ਮੈਂ ਫੋਟੋ ਕਰਵਾਈ ਆ। ਤੇ ਯਾਦਾਂ ਨੇ ਜੀ ਆਪਣੀਆਂ ਇਹ। ਤੇ ਬੰਦੇ ਕੋਲ ਹੋਰ ਕੁਛ ਨਹੀਂ ਰਹਿੰਦਾ, ਇੱਕ ਯਾਦਾਂ ਹੀ ਰਹਿੰਦੀਆਂ ਨੇ ਹਮੇਸ਼ਾ। ਤੇ ਆਪਾਂ ਯਾਦਾਂ ਨੂੰ ਹੋਈ ਪਟਾਰੀ 'ਚ ਭਰ ਕੇ ਤੁਹਾਡੇ ਸਾਹਮਣੇ ਦਿਖਾਉਣੇ ਆ ਵੀ ਆਪਾਂ ਕੱਲ੍ਹ ਕਹੇ ਜਿਹੇ ਸੀ, ਅੱਜ ਕਹੇ ਜਿਹੇ ਸੀ। ਤੇ ਜਿਸ ਨੂੰ ਵੀ ਆਪਾਂ ਮਿਲਦੇ ਹਾਂ ਤੇ ਦਿਲੋਂ ਪਿਆਰ ਨਾਲ ਮਿਲਦੇ ਹਾਂ, ਸਾਰੇ ਆਪਾਂ ਨੂੰ ਪਿਆਰ ਕਰਦੇ। ਤੇ ਜੱਗ ਤੇ ਆਉਣ ਦਾ ਫੇਰ ਹੀ ਫਾਇਦਾ ਜੇ ਆਪਾਂ ਜ਼ਿੰਦਗੀ ਨੂੰ ਇੰਜੋਏ ਕਰਦੇ ਹਾਂ ਜੀ। ਤੇ ਇੰਜੋਏ ਕਰਨਾ ਵੀ ਜ਼ਰੂਰੀ ਹੈ। ਤੇ ਜੋ ਵੀ ਵੀਡੀਓ ਤੇ ਭੈਣ ਭਾਈ ਆਉਣਗੇ, ਫੁੱਲ ਵਾਚ ਕਰਿਓ ਵੀਡੀਓ ਨੂੰ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੁਹਾਨੂੰ ਬਹੁਤ ਹੀ ਪਿਆਰਾ ਗਿੱਧਾ ਦਿਖਾ ਦਿਖਾਵਾਂਗੇ ਅਸੀਂ। ਤੇ ਬਹੁਤ ਵਧੀਆ ਪ੍ਰੋਗਰਾਮ ਆ ਜੀ ਤੀਆਂ ਦਾ, ਤੇ ਸਾਰੇ ਖੂਬ ਇੰਜੋਏ ਕਰ ਰਹੇ ਨੇ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲਓ ਜੀ, ਹੁਣ
ਤੀਆਂ ਦੇਖਣ ਆਵੇ, ਰਾਣੀਆਂ ਦਾ ਤੀਆਂ ਦੇਖਣ ਆਵੇ। ਤੀਆਂ ਦੇਖਣ ਆਵੇ ਮੇਰਾ ਵਧੇ ਹੌਸਲਾ, ਤੀਆਂ ਦੇਖਣ ਆਵੇ ਮੇਰਾ ਵਧੇ ਹੌਸਲਾ, ਤੀਆਂ ਦੇਖਣ ਆਵੇ। ਲੱਪ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਭਾਵੇਂ ਕੇ ਨੂੰ। ਲੱਪ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਭਾਵੇਂ ਕੇ ਨੂੰ। ਗਿੱਧਾ ਪਾਓ ਨਾ ਇੰਨੀਆਂ ਜਾਣੀਆਂ। ਤੁਸੀਂ ਭਾਈ ਪਾਉਣਾ ਨਹੀਂ ਇਹ ਗਿੱਧਾ?
ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ
ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ।
ਲੰਮੇ ਲੰਮੇ ਮੈਂ ਤੱਕਲੇ ਤੇ ਪਾਉਣੀ ਤੱਕ ਤੱਕ ਰਾਹ ਸਾਰਾ ਦਿਨ ਮੈਂ ਲੰਘਾਉਣੀ ਆ।
ਸਿਮਰੀ। ਪਾ ਬੋਲੀ।
ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ, ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ, ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ। ਕਰਕੇ ਤੇਰਾ ਹਾਂ ਕਰਕੇ ਗੇੜਾ ਦੇ ਦੇ ਯਾਰ।
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਓਏ ਜੋੜੀ ਆਪਣੇ ਨਾਗਾਂ ਦੀ ਜੋੜੀ, ਨਾਗਾਂ ਦੀ ਜੋੜੀ ਓਏ।
ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਓਏ।
ਨੱਚੋ ਭੈਣੇ, ਸਾਰੀਆਂ ਬਾਰੀ ਬੈਠੇ ਸਾਰੇ ਨੱਚੋ।
ਜੋੜੀਆਂ ਚਿੱਟੇ ਚੌਲ ਜਿਨ੍ਹਾਂ ਦੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਕੋਈ ਵੇਚੇ ਸੁੰਡ ਜਵੈਣ, ਕੋਈ ਵੇਚੇ ਰਾਈ, ਆਪਾਂ ਦੋਨੇ ਨੱਚੀਏ ਨਨਾਣ
ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਆ ਬਣਾਵੇਂਗੀ ਵੀਡੀਓ? ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਹੋਰਾਂ ਦੇ ਮੁੰਡੇ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ।
ਕਾਲੀਏ ਬੱਦਲੀਏ ਚਿੱਟੀਏ ਬੱਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਛੋਟੀ ਨਣਦ ਬੜੀ ਭਰਜਾਈ, ਤੇਰਾ ਸੰਗਲ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸੰਗਲ ਬਣੀਆਂ। ਛੋਟੀ ਨਣਦ ਵੱਡੀ ਭਰਜਾਈ।
ਵੀਰ ਮੇਰੇ ਨੇ ਖਾਧੀ ਵਾਰੀ ਸੋਨੀ ਫੁਲਕਾਰੀ, ਜੁਗ ਜੁਗ ਦੀ ਭਾਬੀ ਲੱਗੇ ਜੱਗ ਤੋਂ ਪਿਆਰੀ, ਜੁਗ ਜੁਗ ਦੀ ਭਾਬੀ ਲੱਗੇ ਜੱਗ ਤੋਂ।
ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੁਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੁਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ। ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਮੇਰੇ ਵੀਰ ਨੂੰ। ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਮੇਰੇ ਵੀਰ ਨੂੰ। ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ। ਬਾਲੇ ਨੀ ਭਰਾਵਾਂ ਵਾਲੀਏ, ਸੱਸੀਏ ਬੁੜੇ ਵੇ ਅੱਕੀਏ, ਤੈਥੋਂ ਡਰ ਕੇ ਲੈਣ ਨਾ ਆਏ। ਸੱਸੀਏ ਬੁੜੇ ਵੇ ਅੱਕੀਏ, ਤੈਥੋਂ ਡਰ ਕੇ ਲੈਣ ਨਾ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਗਈ। ਪਾਉਂਗੀ ਪਾਉਂਗੀ ਸ਼ੱਕਰ ਬੂਰਾ, ਰੁੱਖੀ ਮਿੱਸੀ ਖਾ ਜਾ ਵੀਰ ਨਾ। ਹੱਡ ਹੋਊਗੀ ਪਾਉਂਗੀ ਸ਼ੱਕਰ ਬੂਰਾ, ਰੁੱਖੀ ਮਿੱਸੀ ਖਾ ਜਾ ਵੀਰ ਨਾ। ਸੱਸ ਬੈਂਗੜੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰ ਨਾ। ਸੱਸ ਬੈਂਗੜੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰ ਨਾ। ਪੇਕੇ ਨੀ ਜਾਂਦੀ ਜਦ ਮੈਂ ਬਾਗੀ ਪੇਕੇ, ਤੇਰੀ ਮਾਂ ਵੇ ਬੈਂਗੜੀ
ਨੀ ਮਿੱਟ ਦਾ ਕਲਸਣਾ ਵੀਡੀਓ ਕਾਲ ਤੇ ਵੇਖੇ ਨੀ ਜੇ ਬਿੜ ਦਾ ਕਲਸਣਾ, ਵੀਡੀਓ ਕਾਲ ਤੇ ਦੇਖੇ ਨੀ ਜੇ ਬਿੜ ਦਾ ਕਲਸਣਾ।
ਤੇਰੀ ਮਾਂ ਵੇ ਬੈਂਗੜੀ ਮੇਰੇ ਪਲੰਗ ਤੇ ਲੇਟੇ,
ਤੇਰੀ ਮਾਂ ਵੇ ਬੈਂਗਣੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਬੈਂਗਣੀ।
ਨੱਚਣਾ ਤਾਂ ਹੁਣੇ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਨੱਚਣਾ ਤਾਂ ਹੁਣੇ ਨੱਚ ਲਾ।
ਪਰ ਹੁਣ ਫਿਰ ਜਾ।
ਹਰੀਏ ਬੋਤਲੇ ਪੀਏ ਬੋਤਲੇ, ਵਿੱਚ ਬੋਤਲ ਦੇ ਮਣ ਕੇ ਚਿੱਟੀਏ ਉੱਡ ਜਾਣੀ। ਚੀਨਾ ਕਬੂਤਰ ਬਣ ਕੇ ਚਿੱਟੀਏ ਉੱਡ ਜਾਣੀ, ਚੀਨਾ ਕਬੂਤਰ ਬਣ ਕੇ ਚਿੱਟੀਏ ਉੱਡ ਜਾਣੀ। ਇੱਕ ਹਰਾ ਪਾਉਣਾ, ਇੱਕ ਪੀਲਾ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਨਿੰਮੋ ਬੀਜਦੀ ਕੀਤੇ ਲੰਘ ਵੇ ਤਰੁਗਣਾ ਵੀਰਾ, ਖੜੀ ਚੱਕਾਂ ਨਿੰਮੋ ਬੀਜਦੀ ਕੀਤੇ ਲੰਘ ਵੇ ਤਰੁਗਣਾ।
ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰ ਵਾਲਾ ਵੀਰ ਨਾ। ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰ ਵਾਲਾ ਵੀਰ ਨਾ।
ਅੰਮਾ ਜਾਏ ਵੀਰ ਬਿਨਾ ਭੈਣਾਂ ਹੋ ਗਈਆਂ ਖੱਲਾਂ
ਦਾ ਕੂੜਾ, ਅੰਮਾ ਜਾਏ ਵੀਰ ਬਿਨਾ ਭੈਣਾਂ ਹੋ ਗਈਆਂ ਖੱਲਾਂ ਦਾ ਕੂੜਾ। ਜਾਏ ਵੀਰ
ਵੀਰ ਦੇਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈ ਵੇ ਰੱਬਾ।
ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਰੀ ਚੋਂ ਤੇ ਆਇਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਰੀ ਚੋਂ ਤੇ ਆਇਆ। ਇੱਕ
ਵੱਡਾ ਵੀਰ ਪਟਵਾਰੀ ਛੋਟਾ ਮੁਨਸ਼ੀ, ਦੋ ਵੀਰ ਰੱਬ ਨੇ ਦਿੱਤੇ। ਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ, ਗਿੱਧਾ ਕੜਕਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ।
ਇੱਧਰ ਕੈਮਰੇ ਤੇ ਨਾ ਹੱਥ ਰੱਖੋ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ। ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬੱਲੇ ਬੱਲੇ ਬੱਲੇ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਅੜ ਕੇ, ਗਿੱਧਾ ਜੱਟੀਆਂ ਦਾ, ਵੇਖ।
ਗਿੱਧਾ ਜੱਟੀਆਂ ਦਾ ਵੇਖ ਸ਼ਕੀਨਾ ਅੜਕੇ, ਗਿੱਧਾ ਜੱਟੀਆਂ ਦਾ।
ਬੱਦਲਾਂ ਚੋਂ ਨਿਕਲੀ ਏ ਬੱਕੀਏ ਬੱਦਲੀਏ, ਬੱਦਲਾਂ ਚੋਂ ਨਿੱਕੀਏ ਨਿੱਕਲੀ ਬੱਦਲੀਏ, ਦੱਸ ਕਿੱਥੇ ਜਾ ਕੇ ਵਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਨੀ, ਮੋਗੇ ਦਾ ਇੱਕ ਸਾਧ ਸੁਣੀਦਾ, ਭਾਰੀ ਉਸ ਦੀ ਜੋਗਾ ਨੀ, ਆਉਂਦੇ ਜਾਂਦੇ ਨੂੰ ਕੜਾ ਚਕਾਉਂਦਾ, ਮੰਗਦਾ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ। ਮਾਏ ਨੀ ਕੀ ਬਰਨ ਤੇਰਾ ਪੁੱਠੇ ਤਵੇ ਤੋਂ ਕਾਲਾ ਵੇ, ਆਉਣ ਚ ਕੁੜੀਆਂ ਮਾਰਨ ਤਾਨੇ, ਆਉਣ ਚ ਕੁੜੀਆਂ ਮਾਰਨ ਤਾਨੇ, ਇਹ ਤੇਰੇ ਘਰ ਵਾਲਾ ਨੀ, ਕੁੜੀਆਂ ਦੇ ਵਿੱਚ ਇਹ ਟੱਪ ਜਾਂਦੀ, ਜੋ ਆਰਨ ਵਿੱਚ ਫਾਲਾ ਨੀ, ਕਿੱਥੇ ਮੈਂ ਦੱਦ ਲੱਗਿਆ, ਉੱਚੇ ਪਜਾਮੇ ਵਾਲਾ ਨੀ, ਕਿੱਥੇ ਮੈਂ ਦੱਦ ਲੱਗਿਆ। ਨੀਵਾ ਕਰਾ ਦਿੰਦੇ ਭਾਈ। ਹੋਰ ਤਾਂ ਪਿੰਡੀ ਮੀਂਹ ਪੈ ਜਾਂਦਾ ਏ, ਇੱਥੇ ਹੀ ਆ ਕੇ ਗੱਜਾ ਨੀ ਰਾਤੀ ਲੜਦੇ ਥੋੜਾ ਨੀਵਾ ਕਰਾ ਦਿੰਦੇ। ਰਾਤੀ ਲੜਦੇ ਦਾ ਕੱਢਣ ਜਾਂਦੀ, ਕੱਢਣ ਜਾਂਦੀ, ਮੰਗਣ ਜਾਂਦੀ ਧਾਗੇ ਜੀ ਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ ਜੀ ਨੂੰ ਮੈਂ ਵਿਆਹੀ, ਸੁੱਤਾ ਪਿਆ ਨਾ। ਲੁਧਿਆਣਾ ਸਟੇਸ਼ਨ ਤੇ ਮੇਰੇ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ, ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ ਦਾ।
ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਬਰਨਾਲਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਘਰ ਮੇਰਾ ਮੇਰਾ, ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਬਰਨਾਲਾ ਨੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾ ਮੇਰਾ ਕਰਤਾਰਾ ਨੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹੇ ਤੂਤਾਂ ਵਾਲਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਦੂਰੋਂ ਦਿਸੇ ਚਵਾਰਾ ਨੀ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਨੀ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਨੀ ਬੋਤਲ ਪੀਂਦੇ ਦਾ।
ਹਰ ਕੋਈ ਤੈਨੂੰ ਫੌਜੀ ਕਹਿੰਦਾ, ਹਰ ਕੋਈ ਤੈਨੂੰ ਫੌਜੀ ਕਹਿੰਦਾ, ਮੈਂ ਨਾ ਫੌਜੀ ਕਹਿੰਦੀ, ਟੁੱਟੀ ਜੀ ਤੇਰੀ ਜੀਪ ਤੇ, ਮੈਂ ਨਾ ਫੌਜੀਆ ਕਹਿੰਦੀ, ਟੁੱਟੀ ਜੀ ਤੇਰੀ ਜੀਪ ਤੇ, ਮੈਂ ਨਾ ਫੌਜੀਆ ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਦੱਖਣ ਨੂੰ, ਕੱਲੀ ਕਤਾਂ ਵੇ ਤੇਰੀ ਮਾਂ ਦੇ ਕਫਨ ਨੂੰ, ਕੱਲੀ ਕਤਾਂ ਵੇ ਤੇਰੀ ਮਾਂ ਦੇ ਕਫਨ ਨੂੰ। ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਲਾਹੌਰ ਨੂੰ, ਕੱਲੀ ਕਤਾਂ ਵੇ ਕਰ ਕੱਲਿਓ ਮੇਰੇ ਪਾਰ ਨੂੰ, ਕੱਲੀ ਕਤਾਂ ਵੇ ਕਰ ਕੱਲਿਓ ਮੇਰੇ। ਮੜਮਾ ਲਈਏ, ਲੱਠਾ ਲਈਏ, ਕੋਟਣ ਲਈਏ ਪਾੜ ਕੇ, ਮੂੰਹ ਵਿੱਚ ਰੱਖਦਾ ਜਰਦਾ ਨੀ ਸਕੀਨੀ ਲਾਉਂਦਾ ਤਾਣ ਕੇ, ਮੂੰਹ ਵਿੱਚ ਰੱਖਦਾ ਜਰਦਾ ਨੀ ਸਕੀਨੀ ਲਾਉਂਦਾ ਤਾਣ ਕੇ, ਮੂੰਹ ਵਿੱਚ ਰੱਖਦਾ ਜਰਦਾ ਨੀ। ਫੌਜ ਫੌਜ ਕੀ ਲਈਏ ਮੁੰਡਿਆ, ਕੀ ਵੇ ਫੌਜ ਤੋਂ ਲੈਣਾ ਵੇ? ਫੌਜ ਦੀ ਤਾਂ ਔਖੀ ਨੌਕਰੀ, ਫੌਜ ਦੀ ਤਾਂ ਔਖੀ ਨੌਕਰੀ, ਸਾਲ ਪਿੱਛੋਂ ਕਰ ਆਉਣਾ ਵੇ ਆਪਣੇ ਪੱਪੂ ਨੇ, ਜੀ ਨੀ ਫੌਜੀਆ ਲਾਉਣਾ ਵੇ ਆਪਣੇ ਪੱਪੂ ਨੇ, ਜੀ ਨੀ ਫੌਜੀਆ ਲਾਉਣਾ ਵੇ ਆਪਣੇ ਪੱਪੂ ਨੇ। ਆ ਨੀ ਸੁਨੱਖੀਏ ਪੈਣਾ ਪੈਣਾ ਨੱਚੀਏ, ਆ ਨੀ ਸੁਨੱਖੀਏ ਪੈਣਾ ਪੈਣਾ ਨੱਚੀਏ।
ਬਸ ਭਾਬੀ, ਬਾਕੀਆਂ ਨੇ ਵੀ ਨੱਚਣਾ, ਸਾਰੇ ਖੜੇ ਆ।
ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਾ ਸਾਡੇ ਚਰਨੀ, ਰੀਸ ਦਰਿਆਵਾਂ ਦੀ, ਰੀਸ ਬੜਾਵੇਂ ਕਰਨੀ, ਰੀਸ ਦਰਿਆਵਾਂ ਦੀ, ਰੀਸ ਬੜਾਵੇਂ ਕਰਨੀ, ਰੀਸ ਦਰਿਆਵਾਂ ਦੀ। ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਗੰਗਾ ਨੂੰ, ਮੈਂ ਜੱਟ ਬੇਈਮਾਨ ਦੇ ਵੇ ਨਾ ਨੂੰ, ਜੱਟ ਬੇਈਮਾਨ ਦਾਨੀ ਬੰਗਾ। ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਕਲਕੱਤੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਤੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਤੇ ਨੂੰ।
ਊਠਾਂ ਵਾਲਿਓ ਵੇ ਊਠ।
ਲਓ ਜੀ, ਹੁਣ ਅਸੀਂ ਆ ਗਏ ਤੀਆਂ ਤੋਂ ਘਰੇ। ਤੇ ਘਰੇ ਸਾਡੇ ਮੇਰੇ ਜੇਠ ਦੀ ਦੋਹਤੀ ਹੈ ਤੇ ਸਾਡੀ ਮਾਮੀ ਹੈ। ਤੀਆਂ ਤੇ ਅੱਜ ਗਈ ਨਹੀਂ ਸੀ, ਸਾਡੇ ਰਿਸ਼ਤੇਦਾਰ ਇਹਨਾਂ ਦੇ ਆਏ ਹੋਏ ਸੀ ਘਰੇ। ਤੇ ਅਸੀਂ ਵੀ ਜਾ ਕੇ ਫਿਰ ਫੋਟੋਆਂ ਇੱਕ ਦੋ ਕਰੀਆਂ ਤੇ ਵੀਡੀਓ ਬਣਾਈ ਆ। ਆਕਾਸ਼ ਤੇ ਉਹਦੇ ਨਾਨੂ ਨੇ ਕੁਛ ਚੀਜ਼ਾਂ ਲੈ ਕੇ ਦਿੱਤੀਆਂ ਨੇ ਬੇਟੀ ਨੂੰ। ਚਲੋ ਜੀ, ਬੱਚਿਆਂ ਦਾ ਹੁੰਦੀ ਆ ਮੇਲਾ, ਬੱਚਿਆਂ ਦੀ ਹੈ। ਕਹਿੰਦੇ ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ,
ਗਿੱਧਾ ਪਾ।
ਤੇ ਬੱਚਿਆਂ ਨੂੰ ਚੀਜ਼ਾਂ ਦਾ ਹੁੰਦੀ ਹੈ ਜੀ। ਤੇ ਆਪਾਂ ਜਿਨ੍ਹਾਂ ਨਾਲ ਵੀ ਫੋਟੋਆਂ ਕਰਾਈਆਂ ਨੇ, ਤੁਹਾਨੂੰ ਦਿਖਾ ਰਹੇ ਹਾਂ ਵੀ ਚ।
ਤੇ ਡੈਡੀ ਕੋਲ ਟਾਈਮ
ਤੇ ਸਾਡੀ ਪਿਆਰੀ ਜੀ ਦੋਹਤੀ ਹੈ ਸੀਰਤ। ਮੈਂ ਇਹਨੂੰ ਵੀ ਵੀਡੀਓ 'ਚ ਕੈਚ ਕਰ ਲਿਆ ਸੀ ਜਦੋਂ ਆਉਂਦੇ ਸੀ ਘਰੇ।
ਵਿੱਚ ਖੇਡਦੀ ਫਿਰਦੀ ਸੀ, ਉਵੇਂ ਅੱਖਾਂ 'ਤੇ ਹੱਥ ਧਰ ਲੈਂਦੀ, ਇਹਦੀ ਅਚਾਨਕ ਹੀ ਵੀਡੀਓ ਬਣਾਉਣੀ ਪੈਂਦੀ ਆ। ਦੇਖੋ ਜੀ, ਮੂੰਹ 'ਤੇ ਹੱਥ ਧਰਦੇ, ਮੇਰੀ ਵੀਡੀਓ ਤਾਂ ਨਹੀਂ ਬਣਾਉਂਦੇ ਕਿਤੇ।
ਹੋਰ ਮੈਂ ਪੈਂਦੀ ਹੋਰ ਨਾ ਕਿਤੇ।
ਲਓ ਜੀ, ਨੱਚ ਟੱਪ ਕੇ ਸਾਰੇ ਆ ਗਏ ਘਰਾਂ ਨੂੰ ਹੁਣ ਆਪੋ ਆਪਣੇ।
ਐਤਕੀ ਵੱਧ ਤਾਂ ਮੈਂ ਤੈਨੂੰ ਤਾਂ ਹੀ ਲੈ ਗਈ ਸੀ ਕਿ ਮੈਂ ਕਿਹਾ ਪਰ ਇਹ ਬਿਮਾਰ ਗਈਆਂ ਪ੍ਰਾਹੁਣੀਆਂ ਗਈਆਂ, ਤੁਸੀਂ ਸੁਨੇਹੀ ਆ ਗਏ।
ਰੱਖ ਨਹੀਂ ਸਕਦੀ।
ਉਹਨਾਂ ਨੇ ਪਿੰਡ ਜਾਣਾ ਸੀਗਾ।
ਖੂਬ ਇੰਜੋਏ ਕੀਤਾ ਸਾਰਿਆਂ ਨੇ, ਅਸੀਂ ਵੀ ਕੀਤਾ ਜੀ।
ਮੈਨੂੰ ਤਾਂ ਵਧੀਆ ਲੱਗਿਆ, ਮੈਂ ਤਾਂ ਲੱਗਿਆ ਵੀ ਮੈਨੂੰ ਵੀਡੀਓ ਬਣਾਈ ਕਿ ਮੈਨੂੰ ਧਿਆਨ ਨਹੀਂ ਦਿੱਤਾ। ਮੈਂ ਤਾਂ ਐਂ ਲੱਗਿਆ।
ਇਹ ਸਾਡੀ ਰਸਤੇ ਵਿੱਚ ਆਉਂਦੀ ਦੀ ਘਰ ਨੂੰ ਵੀਡੀਓ ਬਣੀ ਹੋਈ ਹੈ।
ਹੁਣ ਵੀ ਜਵਾਨੀ ਹੋਈ ਆ।
ਮੈਂ ਥੋੜ੍ਹੀ ਜਿਹੀ ਕਲਿੱਪ ਬਣਾ ਲਈ ਸੀ।
ਹੁਣ ਵੀ ਜਵਾਨੀ ਹੋਈ ਹੈ, ਇਹ ਕੀ ਆ, ਬੁੱਢਾ ਹੀ ਹੋਣਾ ਚਾਹੀਦਾ ਬੰਦੇ ਨੂੰ, ਦਿਲ ਜਵਾਨ ਹੋਣਾ ਚਾਹੀਦਾ।
ਇਹ ਰੌਲਾ ਪਾਉਣ ਲੱਗ ਗਈ।
ਹਾਂ।
ਚਲੋ ਜੀ, ਅਸੀਂ ਲੜ ਵੀ ਪੈਂਦੇ ਹਾਂ, ਲੜਾਈ ਦੇ ਨਾਲ ਸਾਡਾ ਪਿਆਰ ਵੀ ਜ਼ਰੂਰੀ ਹੈ। ਪਿਆਰ ਵੀ ਕਰਦੀਆਂ ਅਸੀਂ ਇੱਕ ਦੂਜੇ ਨੂੰ। ਅਤੇ ਹੁਣ ਤੀਆਂ 'ਚ ਘਰ ਨੂੰ ਆਉਣੇ ਆ ਅਸੀਂ। ਜਦੋਂ ਮੈਂ ਵੀਡੀਓ ਬਣਾਈ ਸੀ ਆਉਂਦੀ ਹੋਈ ਨੂੰ, ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ। ਦੁਕਾਨਾਂ ਖੂਬ ਸਜੀਆਂ ਹੋਈਆਂ ਨੇ ਮੇਲੇ ਦੀ ਤਰ੍ਹਾਂ। ਜਿੱਥੇ ਕਹਿੰਦੇ ਪਿਆਰ ਹੋਵੇ, ਉੱਥੇ ਲੜਾਈ ਵੀ ਜ਼ਰੂਰੀ ਹੈ, ਫੇਰ ਹੀ ਪਿਆਰ ਵੱਧਦਾ। ਜਿੱਥੇ ਦੋ ਭਾਂਡੇ ਹੁੰਦੇ, ਉੱਥੇ ਖੜਕਦੇ ਹੁੰਦੇ ਆ ਜ਼ਰੂਰ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਵੀਡੀਓ 'ਤੇ ਆਉਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਆ ਮਾਮੀ ਦੇ ਆਏ ਹੋਏ ਤੇ ਰਿਸ਼ਤੇਦਾਰ, ਅਸੀਂ ਉਹਨਾਂ ਨੂੰ ਵੀ ਫੋਟੋ 'ਚ ਲੈ ਲਿਆ ਸਾਰੀਆਂ ਨੇ। ਫਿਰ ਦੁਬਾਰਾ ਖੜ੍ਹ ਗਏ ਸੀ ਅਸੀਂ। ਅਤੇ ਆ ਮੇਰੀ ਸਹੇਲੀ ਦੀ ਭੈਣ ਆ, ਮੇਰੀ ਸਹੇਲੀ ਗਈ ਆਸਟ੍ਰੇਲੀਆ, ਉਹਦੀ ਮੰਮੀ ਆ। ਲਓ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।